ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗਰਮਿੰਦਰ ਸਿੰਘ ਬਰਾੜ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਝੋਨੇ ਦੀ ਫਸਲ ਦੇ ਵਿੱਚ ਕਿੰਨੀਆਂ ਕਸ਼ਕਾਵਾਂ ਆਪਾਂ ਨੂੰ ਬੂਟੇ ਮਗਰ ਚਾਹੀਦੀਆਂ ਕਿ ਚੰਗਾ ਝਾੜ ਹੋਵੇ। ਕਿੰਨੀ ਕੁ ਫੋੜ ਜਿਹੜਾ ਹੈਗਾ ਝੋਨਾ ਕਰ ਸਕਦਾ ਕਿੰਨੀਆਂ ਕਸ਼ਕਾਵਾਂ ਹੋ ਸਕਦੀਆਂ। ਉਹਦੇ ਬਾਰੇ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਨਾਲ ਇਹ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਕਿ ਝਾੜ ਕਿਹੜੀ ਗੱਲ ਤੇ ਮੁੱਖ ਤੌਰ ਤੇ ਨਿਰਭਰ ਕਰਦਾ ਹੈ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲਡਰ ਬਟਨ ਦਾ ਬਸ ਸਕਦੇ ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤਾਈ ਪਹੁੰਚਦੀ ਰਹੇ ਸੋ ਕਿਸਾਨ ਵੀਰੋ ਝੋਨੇ ਦੀ ਫਸਲ ਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ ਪਹਿਲੇ ਨੰਬਰ ਤੇ ਆਪਾਂ ਕਹਿੰਦੇ ਹੁੰਨੇ ਆਂ ਬੂਟਿਆਂ ਦੀ ਗਿਣਤੀ ਪਰ ਮੀਟਰ ਸਕਰ ਪਰ ਮੀਟਰ ਸਕਰ ਮਤਲਬ 40 ਇੰਚ ਉਧਰ ਨੂੰ 40 ਉਧਰ ਨੂੰ ਜਿਹੜਾ ਉਹ ਏਰੀਆ ਬਣਦਾ ਉਦੋਂ ਬਾਅਦ ਆ ਜਾਂਦਾ ਬੂਟੇ ਮਗਰ ਕਿੰਨੀਆਂ ਛਿਖਾਵਾਂ ਫੋਟ ਕਰਦੇ ਕਿਉਂਕਿ ਕਿਸਾਨ ਵੀਰਾਂ ਦਾ ਬਹੁਤ ਜ਼ੋਰ ਲੱਗਿਆ ਹੁੰਦਾ ਕਿ ਚੋਨਾ ਵੱਧ ਤੋਂ ਵੱਧ ਸਾਡਾ ਫੋਟ ਕਰੇ ਬੂਟੇ ਫੋਟ ਕਰਨ। ਉਦੋਂ ਬਾਅਦ ਆ ਜਾਂਦਾ ਮੁੰਜਰਾ ਕਿੰਨੀਆਂ ਜਿਹੜੀਆਂ ਹੈਗੀਆਂ ਇੱਕ ਬੂਟੇ ਮਗਰ ਛਿਖਾਵਾਂ ਦੇ ਹਿਸਾਬ ਨਾਲ ਹੀ ਹੁੰਦੀਆਂ। ਜਿਹੜੀਆਂ ਲੇਟ ਛਿਖਾਵਾਂ ਨਿਕਲਦੀਆਂ ਉਹਨਾਂ ਦੇ ਵਿੱਚ ਮੁੰਜਰਾ ਮਾੜੀਆਂ ਤੇ ਛੋਟੀਆਂ ਹੁੰਦੀਆਂ ਦਾਣਿਆਂ ਦੀ ਗਿਣਤੀ ਵੀ ਘੱਟ ਹੁੰਦੀ ਲੰਬਾਈ ਵੀ ਘੱਟ ਹੁੰਦੀ ਉਹਨਾਂ ਦੀ। ਇਸ ਤੋਂ ਬਾਅਦ ਆ ਜਾਂਦਾ ਮੁੰਜਰ ਮਗਰ ਦਾਣੇ। ਇਹ ਆਪਾਂ ਅੰਦਾਜ਼ੇ ਨਾਲ ਮੈਂ ਤੁਹਾਨੂੰ ਗੱਲ ਕਰੂੰ ਮੈਂ ਮਿਨੀਮਮ ਰੱਖਿਆ ਇਸ ਤੋਂ ਵੱਧ ਘੱਟ ਵੀ ਹੋ ਸਕਦਾ ਹੈ ਇਹ ਮੈਂ ਤੁਹਾਡੇ ਨਾਲ ਜਿਹਾ ਇੱਕ ਜਿਹੜਾ ਹੈਗਾ ਐਵਰੇਜ ਦੇ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰੂੰਗਾ ਉਦੋਂ ਬਾਅਦ ਆ ਜਾਂਦਾ ਦਾਣਿਆਂ ਦਾ ਭਾਰ ਦਾਣਿਆਂ ਦੇ ਭਾਰ ਤੇ ਕਿਸਾਨ ਵੀਰੋਂ ਝਾੜ ਬੜਾ ਨਿਰਭਰ ਕਰਦਾ ਆਮ ਤੌਰ ਤੇ ਤੁਸੀਂ ਆਪਾਂ ਦੇਖਦੇ ਆ ਕਿ ਕਈ ਵਾਰ ਝੋਨਾ ਵਧੀਆ ਲੱਗਦਾ ਉਦੋਂ ਬਾਅਦ ਜਦੋਂ ਆਪਾਂ ਫਸਲ ਵੜਦੇ ਉਦੋਂ ਵੀ ਪੂਰਾ ਵਧੀਆ ਆਪਾਂ ਨੂੰ ਹੁੰਦਾ ਕਿ ਝਾੜ ਵਧੀਆ ਰਹੂਗਾ ਪਰ ਜਦੋਂ ਪੱਖਾ ਲੱਗਦਾ ਜਾ ਕੇ ਮੰਡੀ ਲੈ ਕੇ ਜਾਂਦੇ ਫਸਲ ਤਾਂ ਉੱਥੇ ਜਾ ਕੇ ਫੋਕ ਬੜੀ ਨਿਕਲ ਆਉਂਦੀ ਹੈ ਫੋਕ ਨਿਕਲਣਾ ਇਹਦਾ ਕਾ ਜਿਹੜਾ ਮਤਲਬ ਹੈ ਸਿੱਧਾ ਸਿੱਧਾ ਮਤਲਬ ਕਿ ਦਾਣਿਆਂ ਦਾ ਭਾਰ ਦੂਜਿਆਂ ਦਾ ਵੀ ਹੌਲਾ ਪਿਆ ਕੁਝ ਫੋਕ ਪੈ ਗਈ ਕੁਝ ਦੂਜਿਆਂ ਦਾ ਦਾਣਿਆਂ ਦਾ ਭਾਰ ਵੀ ਘਟ ਗਿਆ ਭਾਰ ਆਪਾਂ ਜਿਹੜੀ ਭਾਰ ਦੀ ਇਕਾਈ ਮਿਲਦੇ ਹੁੰਦੇ ਹੁੰਨੇ ਆ ਕਿ ਹਜ਼ਾਰ ਦਾਣੇ ਦਾ ਭਾਰ ਟੈਸਟ ਵੇਟ ਜੀ ਨੂੰ ਕਹਿੰਦੇ ਆ ਹਜ਼ਾਰ ਦਾਣਾ ਉਹਦਾ ਭਾਰ ਕਿੰਨਾ ਉਦੇ ਹਿਸਾਬ ਨਾਲ ਆਪਾਂ ਅੰਦਾਜ਼ਾ ਲਾਵਾਂਗੇ ਸੋ ਕਿਸਾਨ ਵੀਰੋ ਆਮ ਤੌਰ ਤੇ ਪੀਏਯੂ ਲੁਧਿਆਣਾ ਵੱਲੋਂ ਇਹ ਸਿਫਾਰਸ਼ ਆ ਤੇ ਮੇਰੇ ਵੱਲੋਂ ਵੀ ਤੁਹਾਨੂੰ ਕਿਹਾ ਜਾਂਦਾ ਕਿ ਬੂਟਿਆਂ ਦੀ ਗਿਣਤੀ ਕੋਸ਼ਿਸ਼ ਕਰੋ ਪਰ ਮੀਟਰ ਸਕਰ ਵਿੱਚ ਬੂਟੇ ਜਿੰਨੇ ਵੱਧ ਤੋਂ ਵੱਧ ਪਹਲਵਾ ਸਕਦੇ ਆ ਉਨੀ ਵਧੀਆ ਗੱਲ ਹੈ ਉਹਦੇ ਵਿੱਚ ਕੀ ਹੁੰਦਾ ਹੈ ਕਿ ਜੇ ਬੂਟਿਆਂ ਦੀ ਗਿਣਤੀ ਪੂਰੀ ਹੋਊ ਤਾਂ ਫਰਜ ਕਰ ਲਓ ਉਹਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਕੋਈ ਸਿਉਂਕ ਪੈਂਦੀ ਹੈ ਕੀੜੇ ਮਕੌੜੇ ਦਾ ਅਟੈਕ ਹੁੰਦਾ ਤਾਂ ਜੇ ਬੂਟੇ ਜ਼ਿਆਦਾ ਹੋਣਗੇ ਤਾਂ ਉਹਦੇ ਨਾਲ ਸਿਖਾਵਾ ਵੀ ਜ਼ਿਆਦਾ ਹੋਣੀਆਂ ਬੇਸ਼ੱਕ ਜੇ ਜ਼ਿਆਦਾ ਗਿਣਤੀ ਜਬੂਟੇ ਆ ਉਹ ਫੋੜ ਕੱਟ ਕਰਨ ਸ਼ਖਾਵਾਂ ਕੱਟ ਹੁਣ ਪਰ ਫਿਰ ਵੀ ਉਹ ਕਵਰ ਕਰ ਜਾਂਦੇ ਆ ਜੇ ਕੋਈ ਅਟੈਕ ਵੀ ਹੁੰਦਾ ਇਸੇ ਬੇਸ ਤੇ ਜਿਹੜਾ ਹੈਗਾ ਈਟੀਐਲ ਲੈਵਲ ਬਣਾਇਆ ਜਾਂਦਾ ਕਿ ਜੇ ਬੂਟਿਆਂ ਦੀ ਗਿਣਤੀ ਪੂਰੀ ਆ ਤਾਂ ਫਿਰ ਜੇ ਜਿਵੇਂ ਗੋਭ ਦੀ ਸੰਡੀ ਆ ਉਹ 5% ਗੋਭਾਂ ਜਾਂ ਸੁੱਕਦੀਆਂ 100 ਮਗਰ ਜਾਂ ਜਿਹੜੀ ਪੱਤਾ ਲਵੇੜ ਸੰਡੀ ਆ ਉਹਦੇ ਵਿੱਚ ਆਪਾਂ ਕਹਿੰਨੇ ਆ ਕਿ 5 ਤੋਂ 10% ਜੇ ਪੱਤੇ ਖਾਦੇ ਆ ਉਹ ਈਟੀਐਲ ਲੈਵਲ ਹੁੰਦਾ ਜੇ ਬੂਟਿਆਂ ਦੀ ਗਿਣਤੀ ਜ਼ਿਆਦਾ ਸ਼ਖਾਵਾਂ ਵੀ ਜ਼ਿਆਦਾ ਹੋਣੀਆਂ ਤੇ ਉਹਦਾ ਨੁਕਸਾਨ ਦਾ ਪੱਧਰ ਘੱਟ ਹੋ ਜੇ ਆਪਣੇ ਬੂਟੇ ਹੀ ਘੱਟ ਲੱਗੇ ਹੋਏ ਆ ਉਨ੍ਹਾਂ 'ਚ ਨੁਕਸਾਨ ਹੋਇਆ ਤਾਂ ਉਹ ਆਪੇ 80 ਲੈਵਲ 80 ਲੈਵਲ ਦੇਖਦੇ ਆ ਤਾਂ ਉਹਦੇ ਨਾਲ ਨੁਕਸਾਨ ਹੋਣ ਦੇ ਵੱਧ ਅਸਾਰ ਹੋ ਜਾਂਦੇ ਆ ਅ ਬੇਸ਼ੱਕ ਆਪਾਂ ਜਿਹੜੇ ਹੈਗੇ ਖਾਦਾਂ ਸਪਰੇਇਆਂ ਵਗੈਰਾ ਕਰਦੇ ਆ ਕਿ ਇੱਕ ਬੂਟਾ ਵੱਧ ਤੋਂ ਵੱਧ ਸ਼ਖਾਵਾਂ ਕੱਢੇ ਪਰ ਜਿਹੜੀ ਬੂਟਿਆਂ ਦੀ ਗਿਣਤੀ ਦੇ ਨਾਲ ਸ਼ਖਾਵਾਂ ਹੋਣੀਆਂ ਉਹ ਵੱਖਰਾ ਹੀ ਹੁੰਦਾ ਉਹਦਾ ਰਿਜ਼ਲਟ ਜਿਹੜਾ ਵੱਖਰਾ ਹੀ ਹੁੰਦਾ ਸੋ ਹੁਣ ਆਪਾਂ ਗੱਲ ਕਰਦੇ ਆ ਕਿ ਜੇ ਆਪਾਂ ਫਰਜ਼ ਕਰ ਲਓ ਆਮ ਤੌਰ ਤੇ ਜਿਹੜੀ ਲੇਬਰ ਆਪਣੇ ਐਵਰੇਜ ਬੂਟੇ ਆਪਾਂ ਗਿਣਦੇ ਆ ਕਿ 20 ਬੂਟੇ ਕਈ ਥਾਵਾਂ ਦੇ ਉੱਤੇ ਬੂਟੇ ਵੱਧ ਵੀ ਆਪਾਂ ਲਵਾ ਲੈਨੇ ਆ ਪੀਏ ਜੀ ਨੂੰ ਸਿਫਾਰਸ਼ ਹੈ 33 ਬੂਟੇ ਪ੍ਰਤੀ ਮੀਟਰ ਸਕੇਅਰ ਪਰ ਆਮ ਤੌਰ ਤੇ ਇੰਨੇ ਲੇਵਰ ਬੂਟੇ ਨਹੀਂ ਲਾਉਂਦੀ ਹਾਂ ਜਿੱਥੇ ਆਪਾਂ ਮਸ਼ੀਨਾਂ ਲਵਾਉਣੇ ਉੱਥੇ ਬੂਟਿਆਂ ਦੀ ਗਿਣਤੀ ਕਾਫੀ ਹੁੰਦੀ ਪੂਰੀ ਹੁੰਦੀ ਹੈ 20 ਬੂਟੇ ਜੇ ਆਪਾਂ ਐਵਰੇਜ ਲਾਈਏ ਕਈ ਥਾਵਾਂ ਦੇ ਤੇ ਇਤੋਂ ਵੀ ਘੱਟ ਹੁੰਦੇ ਆ ਕਈ ਥਾਵਾਂ ਤੇ ਵੱਧ ਹੋ ਸਕਦੇ ਆ 1 ਮੀਟਰ ਸਕੇਅਰ ਮਗਰ ਜੇ 20 ਬੂਟੇ ਹੋਣ ਤੇ 20 ਬੂਟਿਆਂ ਦੇ ਮਗਰ ਆਪਾਂ 20 ਜਾਂ 25 ਸ਼ਖਾਵਾਂ ਐਵਰੇਜ ਹਾਲਾਂਕਿ ਇਸ ਤੋਂ ਵੱਧ ਹੀ ਹੁੰਦੀਆਂ ਆਪਾਂ ਇਹ ਐਵਰੇਜ ਲੈ ਕੇ ਚੱਲੂਗਾ ਮੈਂ ਮਿਨੀਮਮ ਤੁਹਾਡੇ ਨਾਲ ਜਿਹੜੀ ਗੱਲ ਕਰੂੰਗਾ ਜੇ 20 ਬੁੱਟਿਆਂ ਦੀਆਂ 20 ਵੀ ਸ਼ਖਾਵਾਂ ਤਾਂ 400 ਜਿਹੜੀ ਸ਼ਾਖਾ ਬਣਦੀ 1 ਮੀਟਰ ਸਕੁਅਰ ਮਗਰ 400 ਸ਼ਖਾਵਾਂ ਚ ਬਿਸ਼ਰਤੇ ਕਿ ਸਾਰਿਆਂ ਚ ਵਧੀਆ ਇੱਕ ਤੰਦਰੁਸਤ ਮੁੰਜਰਾ ਨਿਕਲਣ ਜਿਹੜੀ ਆਪਾਂ ਫੋਟ ਕਰਾਉਣੇ ਆ ਜਿਹਦੇ ਵਿੱਚ ਵੱਧ ਤੋਂ ਵੱਧ ਫੋਟ ਹੁੰਦੀ ਉਹ ਮਗਰੋਂ ਅੱਗੇ ਜਿਹੜੀਆਂ ਸ਼ਖਾਵਾਂ ਲੇਟ ਨਿਕਲਦੀਆਂ ਉਹਨਾਂ ਦੀਆਂ ਮੁੰਜਰਾਂ ਵੀ ਜਿਹੜੀਆਂ ਹੈਗੀਆਂ ਛੂਟੀਆਂ ਹੁੰਦੀਆਂ ਲੇਟ ਨਿਕਲਦੀਆਂ ਨੇ ਉਹ ਛੋਟੀਆਂ ਹੁੰਦੀਆਂ ਉਹ ਚ ਦਾਣੇ ਦੀ ਗਿਣਤੀ ਵੀ ਘੱਟ ਹੁੰਦੀ ਮੈਂ ਕਰ ਰਿਹਾ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਮੁੰਜਰਾਂ ਨਿਕਲਣੀਆਂ 20 2 ਇਹਦੇ ਨਾਲ 400 ਜਿਹੜਾ ਹੈਗਾ ਸ਼ਾਖਾ ਪ੍ਰਤੀ ਮੀਟਰ ਸਕਰ ਤੇ 450 ਮੁੰਜਰ ਜੇ ਆਪਾਂ ਐਵਰੇਜ ਇੱਕ ਮੁੰਜਰ ਦੇ 100 ਦਾਣੇ ਗਣੀਏ ਵੈਸੇ ਤਾਂ ਇਹਦੋਂ ਵੱਧ ਹੀ ਹੁੰਦੇ ਆ 100 ਦਾਣਾ ਲਈਏ ਜਿੱਥੇ ਜਿਹੜਾ ਹੈਗਾ ਕਈ ਜਗ੍ਹਾ ਦੇ ਉੱਤੇ ਇਦੋਂ ਘੱਟ ਸਕਦੇ ਆ ਪਰ ਮੋਸਟਲੀ 100 ਦਾਣਾ ਜਾਂ ਇਸ ਤੋਂ ਵੱਧ ਹੀ ਪ੍ਰਤੀ ਮੁੰਜਰ ਹੋਵੇਗਾ ਬੱਧ ਘਟ ਹੋ ਸਕਦਾ ਮੈਂ ਤੁਹਾਡੇ ਨਾਲ ਇਹ ਇੱਕ ਐਵਰੇਜ ਦੇ ਹਿਸਾਬ ਨਾਲ ਗੱਲ ਕਰ ਰਿਹਾ ਤਾਂ ਤਕਰੀਬਨ ਇੱਕ ਮੀਟਰ ਸਕੇਅਰ ਮਗਰ 40000 ਦਾਣੇ ਬਣਦੇ ਆ ਹਜ਼ਾਰ ਦਾਣੇ ਦਾ ਭਾਰ ਜੇ ਆਪਾਂ ਜਿਹੜਾ ਹੈਗਾ 25 ਗ੍ਰਾਮ ਜਿੱਥੇ ਪੋਟਾਸ਼ ਲੈਵਲ ਕਿਸਾਨ ਵੀਰਾਂ ਨੇ ਵਧੀਆ ਮੇਨਟੇਨ ਕੀਤਾ ਪੋਟਾਸ਼ ਦੀ ਘਾਟ ਨਹੀਂ ਆਈ ਜਾਂ ਐਨ ਪੀ ਕੇ ਬਾਰੇ ਆਪਾਂ ਗੱਲ ਕਰਦੇ ਹੁੰਦੇ ਹਾਂ ਆਪਾਂ ਟੈਸਟ weight ਆ ਜਿਹੜਾ ਹਜ਼ਾਰ ਦਾਣੇ ਦਾ ਭਾਰ ਆ 18-19 ਗ੍ਰਾਮ ਤੋਂ ਲੈ ਕੇ ਤੇ 25-26-27 ਗ੍ਰਾਮ ਤੱਕ ਵੀ ਹੋ ਸਕਦਾ ਜਿੱਥੇ ਦਾਣਾ ਵਧੀਆ ਕੁਆਲਿਟੀ ਦਾ ਪੂਰਾ ਵਧੀਆ ਭਾਰਾ ਦਾਣਾ ਆਪਾਂ 25 ਗ੍ਰਾਮ ਜੇ ਲਾਈਏ ਤਾਂ ਇਹਦੇ ਹਿਸਾਬ ਨਾਲ 1 ਕਿਲੋ ਪ੍ਰਤੀ ਮੀਟਰ ਸਕੇਅਰ ਦੇ ਜਿਹੜੇ ਹੈਗੇ ਆ ਦਾਣੇ ਬਣਦੇ ਆ ਤੇ ਝਾੜ ਬਣਦਾ 100 ਮਣ ਪਰ ਇੱਕ ਕਿਲੇ ਦੇ ਵਿੱਚ ਕੁਝ ਏਰੀਆ ਜਿਹੜਾ ਹੈਗਾ ਵਟਾਂ ਥੱਲੇ ਖਾਲਾਂ ਥੱਲੇ ਮਤਲਬ ਇਸ ਤਰ੍ਹਾਂ ਕੋਈ ਥਾਂ ਆਪਾਂ ਕਈ ਵਾਰ ਖਾਲੀ ਛੱਡਿਆ ਹੁੰਦਾ ਜਾਂ ਰਸਤੇ ਦੇ ਤੌਰ ਤੇ ਵਰਤਦੇ ਆ ਜਾਂ ਕਿਸੇ ਏਰੀਆ ਕਿਸੇ ਆਪਣੇ ਕਿਲੇ ਦੇ ਵਿੱਚ ਜਿਹੜਾ ਹੈਗਾ ਇੱਕੜ ਦੇ ਵਿੱਚ ਮੋਟਰ ਦਾ ਏਰੀਆ ਆ ਗਿਆ ਤਾਂ ਇਸ ਤਰ੍ਹਾਂ ਜਿਹੜਾ ਜੇ ਆਪਾਂ 3 400 ਸquare ਮੀਟਰ ਕੱਢ ਲਈਏ ਉਧਰ 10 15 ਮਰਲੇ ਜਗ੍ਹਾ ਇਸ ਤਰ੍ਹਾਂ ਜਿਹੜੀ ਹੈਗੀ ਕਿਸੇ ਥਾਂ ਦੇ ਖਰਾਬ ਹੋ ਕੇ ਕਈ ਜਗ੍ਹਾ ਦੇ ਉੱਤੇ ਇਦੋਂ ਘੱਟ ਵੀ ਹੁੰਦੀ ਵੀ ਪੂਰੀ ਜਗ੍ਹਾ ਵੀ ਹੋ ਸਕਦੀ ਹੈ ਤਾਂ ਫਿਰ ਆਪਣਾ ਜਿਹੜਾ ਹੈਗਾ ਅ ਤਕਰੀਬਨਾਂ 36 37 ਕੁਆਂਟਲ ਮਤਲਬ 90 ਕਮਾਨ ਦੇ ਕਰੀਬ ਝਾੜ ਬਣਦਾ ਪਰ ਜੇ ਉਹੀ ਭਾਰ ਦਾਣਿਆਂ ਦਾ 1000 ਦਾਣੇ ਦਾ ਭਾਰ 20 ਗ੍ਰਾਮ ਰਹਿ ਗਿਆ ਤਾਂ ਫੇਰ 3600 ਮੀਟਰ ਸਕੇਅਰ ਦੇ ਹਿਸਾਬ ਨਾਲ ਆਪਣਾ 28 29 ਕੁਆਂਟਲ ਝਾੜ ਰਹਿ ਗਿਆ ਤੇ ਜੇ ਪੂਰਾ ਹੀ ਆਪਾਂ 4000 ਮੀਟਰ ਸਕੇਅਰ ਲਈਏ ਤਾਂ 32 ਕੁਆਂਟਲ ਆ ਗਿਆ ਦਾਣੇ ਦੇ ਭਾਰ ਦਾ ਇੰਨਾ ਫਰਕ ਪੈਂਦਾ ਜੇ ਮਤਲਬ 800 ਗ੍ਰਾਮ ਪ੍ਰਤੀ ਮੀਟਰ ਸਕੇਅਰ ਨਿਕਲੇ ਦਾਣੇ ਤਾਂ 28 29 ਕੁਆਂਟਲ ਝਾੜ ਰਹਿ ਗਿਆ ਜੇ ਜਿਹੜੇ 1 ਕਿਲੋ ਤੱਕ ਹੋ ਗਏ ਮਤਲਬ ਟੈਸਟ weight ਜੇ 20 ਤੋਂ 25 ਗ੍ਰਾਮ ਦਾ ਹੀ ਫਰਕ ਪੈ ਗਿਆ 5 ਗ੍ਰਾਮ ਦਾ ਹਜ਼ਾਰ ਦਾਣੇ ਮਗਰ 5 ਗ੍ਰਾਮ ਭਾਰ ਦਾ ਫਰਕ ਪੈ ਗਿਆ ਤਾਂ ਉਹਦੇ ਨਾਲ ਪੂਰੇ ਇਕੜ ਦੇ ਵਿੱਚ 5 ਤੋਂ 7 ਕੰਟਰੋਲ ਚਾਰਡ ਦਾ ਫਰਕ ਪੈ ਜਾਂਦਾ ਦਾਣੇ ਦਾ ਭਾਰ ਦਾਣੇ ਦੀ ਕੁਆਲਿਟੀ ਇੰਨੀ ਮਹਣੇ ਰੱਖਦੀ ਹੈ ਜੇ ਆਪਾਂ ਲਈਏ ਕਿ ਮੁੰਜਰਾ ਪਰ ਪ੍ਰਤੀ ਬੁੱਟਾ 25 ਹੈ 20 ਬੁੱਟੇ ਐਵਰੇਜ ਲੈ ਕੇ ਚੱਲੀਏ ਤਾਂ 25 ਦੂਣ 50 ਮਤਲਬ ਜਿਹੜਾ ਹੈਗਾ 500 ਜਿਹੜੀ ਹੈਗੀ ਸ਼ਾਖਾ ਬਣ ਗਈ ਪਰ ਮੀਟਰ ਸਕੇਅਰ ਦੇ ਵਿੱਚ 500 ਦੇ ਹਿਸਾਬ ਨਾਲ ਜੇ ਆਪਾਂ 1000 ਦਾਣੇ ਦਾ ਭਾਰ ਲਾਈਏ ਤਾਂ ਜੇ ਆਪਾਂ 1000 ਦਾਣੇ ਦਾ ਭਾਰ 25 ਗ੍ਰਾਮ ਲਾਈਏ ਤਾਂ ਫੇਰ ਆਪਣਾ ਬਣਦਾ ਹੈ ਜਿਹੜਾ ਝਾੜ ਹੈ ਤਾਂ ਕਿਉਂਕਿ ਜੇ ਆਪਾਂ 3-400 ਮੀਟਰ ਜਗ੍ਹਾ ਲਈਏ ਕਿ ਉਹ ਜਿਹੜੀ ਹੈਗੀ ਆ ਵੱਟਾਂ ਚ ਆ ਗਈ ਖਾਲਚ ਆ ਗਈ ਤਾਂ ਫੇਰ ਆਪਣੀ ਝਾੜ ਆ ਜਿਹੜਾ ਉਹ ਤਕਰੀਬਨ 60 ਮਾਣ ਦੇ ਪਲੱਸ ਹੋਣ ਦੇ ਚਾਂਸ ਹੈ ਜੇ ਆਪਣਾ ਜਿਹੜਾ ਹੈਗਾ ਟੈਸਟ weight ਆਪਾਂ 20 ਗ੍ਰਾਮ ਲਾਈਏ ਤਾਂ ਫੇਰ ਜਿਹੜਾ ਹੈਗਾ 90 ਕਮਣ ਦੇ ਝਾੜ ਕਰੀਬ ਬਣਦਾ ਜੇ ਆਪਾਂ 25 ਛਖਾਵਾਂ ਵੀ ਲਾਈਏ ਸੋ ਮੇਰਾ ਕਹਿਣ ਦਾ ਤੁਹਾਨੂੰ ਇਹੀ ਮਤਲਬ ਸੀਗਾ ਕਿ ਦਾਣੇ ਦਾ ਭਾਰ ਵੀ ਬੜੇ ਮਹਨੇ ਰੱਖਦਾ ਇਸ ਕਰਕੇ ਐਨ ਪੀ ਕੇ ਪਟਾਸ਼ ਦੀ ਘਾਟ ਨਾ ਹੋਵੇ ਐਨ ਪੀ ਕੇ 13 0 45 ਗੋਭ ਸਮੇਂ ਜ਼ਰੂਰ ਸਪਰੇਅ ਕਰੋ ਉਦੋਂ ਬਾਅਦ ਮਿਲਕ ਸਟੇਜ ਤੇ ਜੇ ਆਪਾਂ ਕਰ ਸਕਦੇ ਹਾਂ ਤਾਂ ਕਿ ਦਾਣਾ ਪੂਰਾ ਭਰੇ ਦਾਣੇ ਦਾ ਭਾਰ ਨਾ ਘਟੇ ਫੋਕ ਨਾ ਪਵੇ ਜੇ ਆਪਾਂ ਐਨ ਪੀ ਕੇ ਇਹ ਸਪਰੇਅ ਕਰਾਂਗੇ ਜ਼ਿੰਕ ਦੀ ਘਾਟ ਨਾ ਆਉਣ ਦਵਾਂਗੇ ਨੇ ਸਾਰੇ ਵੇਲੇ ਨਾਲ ਪੂਰਨ ਥੋੜੀ ਬਹੁਤੀ ਕਰ ਲਾਂਗੇ ਉਹਦੇ ਨਾਲ ਦਾਣਿਆਂ ਦੇ ਵਿੱਚ ਫੋਗ ਨਹੀਂ ਪਾਉਗੀ ਤੇ ਝਾੜ ਆਪਣਾ ਪੂਰਾ ਰਹੂਗਾ ਫੋਟ ਭਾਵੇਂ ਘਟ ਹੋਵੇ ਪਰ ਬੂਟਿਆਂ ਦੀ ਗਿਣਤੀ ਪੂਰੀ ਹੋਵੇ ਉਹਦੇ ਨਾਲ ਵੀ ਝਾੜ ਆਪਣਾ ਵਧੀਆ ਰਹਿੰਦਾ ਹੋਰ ਸਵਾਲ ਹੋਵੇ ਜਰੂਰ ਦੱਸਣਾ ਤੁਹਾਡਾ ਬਹੁਤ ਬਹੁਤ ਵਧੀਆ ਰਹੇਗਾ ਦਾਣੇ ਦਾ ਭਾਰ ਨਹੀਂ ਘਟਣਾ ਚਾਹੀਦਾ ਹੋਰ ਸਵਾਲ ਹੋਵੇ ਸਜਾ ਹੋਵੇ ਜਰੂਰ ਦੱਸਣਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਮਿਹਰਬਾਨੀ ਕਿਸਾਨ ਵੀਰੋ ਬਹੁਤ ਬਹੁਤ ਸ਼ੁਕਰੀਆ